ਪਠਾਨਕੋਟ ਦੇ ਸੁਜਾਨਪੁਰ 'ਚ ਕੁਝ ਦਿਨ ਪਹਿਲਾਂ ਹੋਏ ਕਤਲ ਮਾਮਲੇ ਨੂੰ ਪੁਲਿਸ ਸੁਲਝਾਉਣ ਦਾ ਦਾਅਵਾ ਕਰ ਰਹੀ ਹੈ। ਪੁਲਿਸ ਮੁਤਾਬਕ ਲੜਕੀ ਦਾ ਕਤਲ ਉਸ ਦੇ ਪ੍ਰੇਮੀ ਨੇ ਕੀਤਾ ਸੀ। ਪੁਲਿਸ ਨੇ ਮੁੱਖ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਉਸ ਦੇ ਭਰਾ ਦੀ ਭਾਲ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ। ਕੁਝ ਦਿਨ ਪਹਿਲਾਂ ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਤੋਂ ਮ੍ਰਿਤਕ ਕੁੜੀ ਦੀ ਲਾਸ਼ ਬਰਾਮਦ ਹੋਈ ਸੀ। ਪਠਾਨਕੋਟ ਜੰਮੂ ਕੌਮੀ ਹਾਈਵੇ ਤੇ ਸੜਕ ਕੰਢਿਓਂ ਇਹ ਲਾਸ਼ ਬਰਾਮਦ ਕੀਤੀ ਗਈ ਸੀ।
20 July ਨੂੰ ਪਠਾਨਕੋਟ ਦੇ ਸੁਜਾਨਪੁਰ ਇਲਾਕੇ 'ਚ ਇੱਕ ਲੜਕੀ ਦੀ ਲਾਸ਼ ਮਿਲੀ ਸੀ ਅਰਧਨਗਨ, ਜਿਹਦੇ ਗਲੇ 'ਚ ਚੁੰਨੀ ਪਾਈ ਸੀਗੀ ਔਰ ਚੁੰਨੀ ਨਾਲ ਘੁੱਟ ਕੇ ਗਲਾ ਉਹਦਾ ਉਹਨੂੰ ਮਾਰਿਆ ਗਿਆ ਸੀਗਾ। ਜਿਹੜਾ ਦੋਸ਼ੀ ਮੇਨ ਹੈਗਾ Rajesh Kumar alias Goldy, son of Rajkumar, ਵਾਸੀ ਗੁਰਦਾਸਪੁਰ, ਉਹ ਇਸ ਕੇਸ ਮੇਨ ਅਕਿਊਜ਼ਡ ਹੈ। ਉਹਨੂੰ ਉਹਨਾਂ ਨੇ ਅੱਜ ਗ੍ਰਿਫਤਾਰ ਕਰ ਲਿਆ ਉਹਨਾਂ ਨੇ, ਜਿਹਨੇ ਪੁੱਛਗਿੱਛ ਦੌਰਾਨ ਇਸ ਗੱਲ ਨੂੰ ਕਬੂਲ ਕਰ ਲਿਆ ਕਿ ਇਹ ਕਤਲ ਉਹਨੇ ਕੀਤਾ। ਵਜ੍ਹਾ ਕਤਲ ਇਹ ਹੈ ਕਿ ਇਹਦੇ ਉਸ ਲੜਕੀ ਨਾਲ ਲਵ ਰਿਲੇਸ਼ਨਸ਼ਿਪ ਸੀਗੇ ਔਰ ਲੜਕੀ ਇਹਨੂੰ ਸ਼ਾਦੀ ਕਰਨ ਵਾਸਤੇ ਜ਼ੋਰ ਪਾਉਂਦੀ ਸੀਗੀ।